ਧੰਨ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਨਸੀਹਤ ਕਰ ਰਹੇ ਆ। ਕਹਿੰਦੇ ਤੁਹਾਡੇ ਦਾਦੇ ਗੁਰੂ ਨੇ, ਤੁਹਾਡੇ ਪਿਤਾ ਦੇ ਪਿਤਾ ਨੇ ਵਿਪਰਾਂ ਦਾ ਧਰਮ ਬਚਾਉਣ ਦੇ ਲਈ, ਵਿਪਰਾਂ ਦਾ ਤਿਲਕ ਤੇ ਜੰਜੂ ਬਚਾਉਣ ਦੇ ਲਈ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਤੇ ਯਾਦ ਰੱਖਿਓ, ਇਸ ਵਕਤ ਭੀੜ ਤੁਹਾਡੇ ਧਰਮ ਦੇ ਉੱਤੇ ਪਈ ਆ, ਦੇਖਿਓ ਕਿਤੇ ਡੋਲ ਨਾ ਜਾਇਓ ਜੀ। ਯਾਦ ਕਰਿਓ ਜੇ ਆਪਣੇ ਪਿਤਾ ਦੇ ਪਿਤਾ ਨੂੰ ਤੇ ਸੂਬੇ ਸਰਹੰਦ ਦੀ ਜਾ ਕੇ ਹਿੱਕ ਦੇ ਵਿੱਚ ਵੱਜਿਓ ਜੀ। ਮਾਤਾ ਗੁਜਰ ਕੌਰ ਹੌਸਲਾ ਦੇ ਕੇ, ਬਹਾਦਰੀ ਦੀਆਂ ਲੋਰੀਆਂ ਸੁਣਾ ਕੇ ਛੋਟੇ ਫਰਜ਼ੰਦਾਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵੱਲ ਨੂੰ ਰਵਾਨਾ ਕਰ ਰਹੇ ਨੇ। ਕਿਸ ਪ੍ਰਕਾਰ, ਆਓ ਪਿਆਰ ਦੇ ਨਾਲ ਸਰਵਣ ਕਰ ਲਈਏ।
ਆਉਣ ਸਿਪਾਹੀ ਦੂਸਰੇ ਰੋਜ਼ ਜੇਲ੍ਹ ਕੇ ਬੀਚ, ਮਾਤਾ ਕਹੇ ਜ਼ੁਬਾਨ ਤੋਂ ਜੋ ਕੁਝ ਆਵੇ ਜੀ ਚ।
ਮਾਤਾ ਨਰ ਬਿਰਦ ਨਰਮ ਦੋ ਲੜਕੇ, ਹੋ ਗਏ ਮਗਨ ਸ਼ਬਦ ਜਿਹਾ ਪੜ ਕੇ, ਸੋਹਣੇ ਖੜ ਕੇ ਬਾਹਰ ਵਿੱਚ ਖੜ ਕੇ, ਖਾਣ ਆਉਣ ਮਚਾਉਂਦੇ ਰੌਲੇ ਜੇ, ਪੈਣ ਤਲਵਾਰਾਂ ਦੇ ਚੌਲੇ ਜੇ।
ਦਿੱਤੇ ਬਹੁਤ ਵਰਾਗੀ ਉਛਾਲੇ, ਫੜ ਢਾਲ ਸਬਰ ਦੀ ਟਾਲੇ, ਚੁੰਮ ਸੀਸ ਪਲੋਸ ਬਹਾਲੇ, ਗੱਲਾਂ ਦੱਸਦੀ ਸੀ ਸਮਝੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ।
ਮਾਤਾ ਬਿਰਦ ਨਰਮ ਦੋ ਲੜਕੇ, ਹੋ ਗਏ ਮਗਨ ਸ਼ਬਦ ਜਿਹਾ ਪੜ ਕੇ, ਸੋਹਣੇ ਖੜ ਕੇ ਬਾਹਰ ਵਿੱਚ ਖੜ ਕੇ, ਖਾਣ ਆਉਣ ਮਚਾਉਂਦੇ ਰੌਲੇ ਜੇ, ਪੈਣ ਤਲਵਾਰਾਂ ਦੇ ਚੌਲੇ ਜੇ।
ਦਿੱਤੇ ਬਹੁਤ ਵਰਾਗੀ ਉਛਾਲੇ, ਫੜ ਢਾਲ ਸਬਰ ਦੀ ਟਾਲੇ, ਚੁੰਮ ਸੀਸ ਪਲੋਸ ਬਹਾਲੇ, ਗੱਲਾਂ ਦੱਸਦੀ ਸੀ ਸਮਝੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ।
ਆਉਣਾ ਗੱਜ ਦੇ ਬਰਿਆਰ ਸਿਪਾਹੀ, ਨਾ ਕਿਸਮਤ ਦੇਵੇ ਡਾਹੀ, ਨਾ ਟਲਦਾ ਹੁਕਮ ਅਲਾਹੀ, ਕਦੇ ਭਾਣਾ ਸਿਰ ਤੋਂ ਟਲਣਾ ਨਾ, ਜਿਉਂਦੇ ਨਾਲ ਪਿਤਾ ਦੇ ਰਲਣਾ ਨਾ।
ਦੂਰੋਂ ਭਾਂਬੜ ਆਉਂਦੇ ਮੱਚਦੇ, ਮੈਨੂੰ ਲਾਲ ਕਦੇ ਨਾ ਪਚਦੇ, ਜੰਮ ਆਉਂਦੇ ਸੜਕ ਵਿੱਚ ਨੱਚਦੇ, ਤਲਵਾਰਾਂ ਚਮਕਣ ਬਹੁਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ।
ਦਿਲ ਕਰੋ ਬਹਾਦਰੋ ਤਕੜੇ, ਆਉਂਦੇ ਦਿਸਦੇ ਕਾਲ ਦੇ ਛਕੜੇ, ਤੁਹਾਨੂੰ ਪੁਲਿਸ ਖਾਨ ਦੀ ਪਕੜੇ, ਵਿੱਚ ਫੜ ਲੈ ਜਾਣ ਕਚਹਿਰੀ ਦੇ, ਸਿੱਧਾ ਹਿੱਕ ਵਿੱਚ ਵੱਜਿਓ, ਹਿੱਕ ਵਿੱਚ ਵੱਜਿਓ, ਹਿੱਕ ਵਿੱਚ ਵੱਜਿਓ ਵੈਰੀ ਦੇ।
ਹੋ ਕੇ ਗੁਰੂ ਕੀ ਫੌਜ ਵਿੱਚ ਭਰਤੀ ਜੀ, ਹੋ ਕੇ ਗੁਰੂ ਕੀ ਫੌਜ ਵਿੱਚ ਭਰਤੀ, ਗੱਜ ਗੱਜ ਕੇ ਹਲਾ ਦੋ ਧਰਤੀ, ਡਰੇ ਮਸਤ ਫੀਲ ਨਾ ਸ਼ਰਤੀ, ਸਿਰ ਅੰਕਸ਼ਾਂ ਵਜਣ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਕੀ ਮਾਣ ਬੇਗਾਨੀ ਖਲਦਾ, ਬਿਨ ਹੁਕਮ ਪਤਾ ਨਹੀਂ ਹਲਦਾ, ਰਹਿਣ ਕੱਟ ਕੇ ਮੁਸਾਫਰ ਚੱਲਦਾ, ਮੌਤ ਘਟੀ ਤੋਂ ਬਗੈਰ ਸਦਦੀ ਨਾ, ਰਤੀ ਘਟਦੀ ਨਾ ਤੇ ਤਿਲ ਵੱਧਦੀ ਨਾ।
ਲੜ ਨਿਕਲੇ ਲੱਗੀ ਅਗ ਚੱਲ ਨੂੰ, ਖਾਨ ਪੁੱਜਿਆ ਵਿਖਾਵੇ ਬਲ ਨੂੰ, ਲਹੂ ਡੋਲ ਧਰਮ ਦੀ ਬਲ ਨੂੰ, ਤੇ ਗਚਲ ਕਣ ਸੂਬੇ ਔਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਜਾ ਗੁੱਡੀਆਂ ਉਡਾ ਦਿਓ ਤਰ ਕੇ, ਭੁੱਖ ਅੱਖ ਨਾ ਝਮਕਿਓ ਡਰ ਕੇ, ਦੋਵੇਂ ਉੱਠ ਹੌਸਲੇ ਕਰਕੇ, ਜਾ ਕੇ ਭੇਟ ਚੜਾ ਦਿਓ ਸੀਸਾਂ ਨੂੰ, ਕਰੋ ਪਿਤਾ ਦੇ ਪਿਤਾ ਦੀਆਂ, ਪਿਤਾ ਦੇ ਪਿਤਾ ਦੀਆਂ, ਪਿਤਾ ਦੇ ਪਿਤਾ ਦੀਆਂ ਰੀਸਾਂ ਨੂੰ।
ਦੇ ਸਮਝ ਚਰੀ ਦੀ ਪੂਲੀ, ਥਾਪੀ ਮਾਰ ਕੇ ਚੜ ਜਿਓ ਸੂਲੀ, ਸੁਬ ਕਿਹੜੇ ਬਾਗ ਦੀ ਮੂਲੀ, ਗੱਲਾਂ ਦੱਸਦਾ ਫਿਰੇ ਅਹੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਬਾਬੂ ਵੱਜੇ ਨਾ ਨਿਕਲਨੇ ਕਰਚੇ, ਹਰ ਘਰ ਚ ਤੁਸਾਂ ਦੇ ਚਰਚੇ, ਕੱਲ ਲਿਖਣੇ ਅਖੀਰੀ ਪਰਚੇ, ਤੇ ਸਖਤ ਗਜਮੀ ਨੇਸ਼ਨ ਜੀ, ਵੜੋ ਹਿੰਦ ਦੇ ਬਜ਼ੁਰਗ ਸਟੇਸ਼ਨ ਜੀ।
ਦੇਵੇ ਚੰਗੀਆਂ ਨਹਿਤ ਸਲਾਹਾਂ ਜੀ, ਦੇਵੇ ਚੰਗੀਆਂ ਨਹਿਤ ਸਲਾਹਾਂ, ਪੁੱਤ ਇਹੋ ਜਿਹੀ ਦਲੇਰੀ ਚਾਹਾਂ, ਕਰੀ ਜਾਵੇ ਨਾ ਕਿਸੇ ਤੋਂ ਗਾਹਾਂ, ਗੱਲਾਂ ਜੁੜਨ ਮਸ਼ਹੂਰ ਕਹੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ, ਚਿੱਠੀਆਂ ਬਹਾਦਰੋ, ਚਿੱਠੀਆਂ ਬਹਾਦਰੋ ਮੌਤ ਦੀਆਂ।
ਧੰਨ ਮਾਤਾ ਗੁਜਰ ਕੌਰ ਜੀ ਨੇ ਛੋਟੇ ਫਰਜ਼ੰਦਾਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਭੇਜਿਆ ਤੇ ਸੂਬੇ ਸਰਹੰਦ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਫਤਵਾ ਲਵਾ ਕੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਵਾ ਦਿੱਤਾ ਗਿਆ। ਤੇ ਮਾਫ ਕਰਿਓ, ਸਾਡੇ ਬਹੁਤੇ ਪ੍ਰਚਾਰਕਾਂ ਦਾ, ਕਥਾਵਾਚਕਾਂ ਦਾ ਤੇ ਇਤਿਹਾਸਕਾਰਾਂ ਦਾ ਇਹ ਕਹਿਣਾ ਹੈ ਕਿ ਮਾਤਾ ਜੀ ਹੁਣਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਕਈਆਂ ਦਾ ਇਹ ਮੰਨਣਾ ਕਿ ਉਹਨਾਂ ਨੇ ਹੀਰਾ ਚੱਟ ਕੇ ਪ੍ਰਾਣ ਤਿਆਗ ਦਿੱਤੇ। ਕਈਆਂ ਦਾ ਇਹ ਮੰਨਣਾ ਹੈ ਕਿ ਮਾਤਾ ਗੁਜਰ ਕੌਰ ਜੀ ਨੇ ਛੋਟੇ ਫਰਜ਼ੰਦਾਂ ਦੀ ਸ਼ਹਾਦਤ ਤੋਂ ਬਾਅਦ ਠੰਡ ਦੇ ਨਾਲ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਕਈਆਂ ਦਾ ਇਹ ਮੰਨਣਾ ਕਿ ਬੁਰਜ ਦੇ ਉੱਪਰੋਂ ਛਾਲ ਮਾਰ ਦਿੱਤੀ। ਪਰ ਇਹ ਤਿੰਨੇ ਹੀ ਗੱਲਾਂ ਮਾਤਾ ਗੁਜਰ ਕੌਰ ਜੀ ਦੀ ਸ਼ਖਸੀਅਤ ਦੇ ਨਾਲ ਮੇਲ ਖਾਣ ਵਾਲੀਆਂ ਨਹੀਂ। ਇਤਿਹਾਸ ਨੂੰ ਪੜ੍ਹੀਏ, ਇਤਿਹਾਸ ਨੂੰ ਖੋਜੀਏ ਤਾਂ ਪਤਾ ਲੱਗਦਾ ਹੈ ਉਸ ਵਕਤ ਸਰਹੰਦ ਦੀ ਧਰਤੀ ਤੋਂ ਰੋਜ਼ਨਾਮੇ ਲਿਖੇ ਜਾਂਦੇ ਸੀ ਦਿੱਲੀ ਨੂੰ ਤੇ ਲਾਹੌਰ ਨੂੰ। ਉਹਨਾਂ ਰੋਜ਼ਨਾਮਿਆਂ ਦੇ ਵਿੱਚ ਅੱਜ ਵੀ ਮਿਲਿਆ, ਅੱਜ ਵੀ ਲਿਖਤਾਂ ਉਹ ਮੌਜੂਦ ਆ। ਉਹਨਾਂ ਰੋਜ਼ਨਾਮਿਆਂ ਦੇ ਵਿੱਚ ਦੱਸਿਆ ਜਾ ਕਿ ਜਿਸ ਵਕਤ ਛੋਟੇ ਫਰਜ਼ੰਦਾਂ ਦੀ ਖਬਰ ਸਿਪਾਹੀਆਂ ਵੱਲੋਂ ਮਾਤਾ ਗੁਜਰ ਕੌਰ ਜੀ ਨੂੰ ਦਿੱਤੀ ਜਾਣ ਲੱਗੀ ਆ ਤੇ ਸਿਪਾਹੀਆਂ ਦੇ ਹੱਥ ਦੇ ਵਿੱਚੋਂ ਝਮੁੱਟ ਮਾਰ ਕੇ ਮਾਤਾ ਗੁਜਰ ਕੌਰ ਜੀ ਨੇ ਤਲਵਾਰ ਖੋਹੀ ਆ ਤੇ ਲੜਾਈ ਕਰਨ ਵਾਸਤੇ, ਜੰਗ ਲੜਨ ਵਾਸਤੇ ਸੂਬੇ ਸਰਹੰਦ ਵੱਲ ਨੂੰ ਦੌੜ ਪਏ ਆ। ਤੇ ਰਸਤੇ ਦੇ ਵਿੱਚ ਜੂਝ ਕੇ ਮਾਤਾ ਗੁਜਰ ਕੌਰ ਜੀ ਨੇ ਬਜ਼ੁਰਗ ਅਵਸਥਾ ਦੇ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ ਤੇ ਧਰਮ ਦੀਆਂ ਨੀਹਾਂ ਤੇ ਧਰਮ ਦੇ ਝੰਡੇ ਸਦਾ ਲਈ ਉੱਚੇ ਕਰ ਗਏ ਤੇ ਧਰਮ ਦੀਆਂ ਨੀਹਾਂ ਸਦਾ ਲਈ ਡੂੰਘੀਆਂ ਕਰ ਗਏ। ਧੰਨ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਨਸੀਹਤ ਕਰ ਰਹੇ ਆ, ਕਹਿੰਦੇ ਤੁਹਾਡੇ ਦਾਦੇ ਗੁਰੂ ਨੇ, ਤੁਹਾਡੇ ਪਿਤਾ ਦੇ ਪਿਤਾ ਨੇ ਵਿਪਰਾਂ ਦਾ ਧਰਮ ਬਚਾਉਣ ਦੇ ਲਈ, ਵਿਪਰਾਂ ਦਾ ਤਿਲਕ ਤੇ ਜੰਜੂ ਬਚਾਉਣ ਦੇ ਲਈ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਤੇ ਯਾਦ ਰੱਖਿਓ, ਇਸ ਵਕਤ ਭੀੜ ਤੁਹਾਡੇ ਧਰਮ ਦੇ ਉੱਤੇ ਪਈ ਆ, ਦੇਖਿਓ ਕਿਤੇ ਡੋਲ ਨਾ ਜਾਇਓ ਜੀ। ਯਾਦ ਕਰਿਓ ਜੇ ਆਪਣੇ ਪਿਤਾ ਦੇ ਪਿਤਾ ਨੂੰ ਤੇ ਸੂਬੇ ਸਰਹੰਦ ਦੀ ਜਾ ਕੇ ਹਿੱਕ ਦੇ ਵਿੱਚ ਵੱਜਿਓ ਜੀ। ਮਾਤਾ ਗੁਜਰ ਕੌਰ ਹੌਸਲਾ ਦੇ ਕੇ ਬਹਾਦਰੀ ਦੀਆਂ ਲੋਰੀਆਂ ਸੁਣਾ ਕੇ ਛੋਟੇ ਫਰਜ਼ੰਦਾਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵੱਲ ਨੂੰ ਰਵਾਨਾ ਕਰ ਰਹੇ ਨੇ। ਕਿਸ ਪ੍ਰਕਾਰ, ਆਓ ਪਿਆਰ ਦੇ ਨਾਲ ਸਰਵਣ ਕਰ ਲਈਏ।
ਆਉਣ ਸਿਪਾਹੀ ਦੂਸਰੇ ਰੋਜ਼ ਜੇਲ੍ਹ ਕੇ ਬੀਚ, ਮਾਤਾ ਕਹੇ ਜ਼ੁਬਾਨ ਤੋਂ ਜੋ ਕੁਝ ਆਵੇ ਜੀ ਚ।
ਮਾਤਾ ਨਰ ਬਿਰਦ ਨਰਮ ਦੋ ਲੜਕੇ ਹੋ ਗਏ ਮਗਨ ਸ਼ਬਦ ਜਿਹਾ ਪੜ ਕੇ, ਸੋਹਣੇ ਖੜ ਕੇ ਬਾਹਰ ਵਿੱਚ ਖੜ ਕੇ ਖਾਣ ਆਉਣ ਮਚਾਉਂਦੇ ਰੌਲੇ ਜੇ, ਪੈਣ ਤਲਵਾਰਾਂ ਦੇ ਚੌਲੇ ਜੇ।
ਦਿੱਤੇ ਬਹੁਤ ਵਰਾਗੀ ਉਛਾਲੇ, ਫੜ ਢਾਲ ਸਬਰ ਦੀ ਟਾਲੇ, ਚੁੰਮ ਸੀਸ ਪਲੋਸ ਬਹਾਲੇ, ਗੱਲਾਂ ਦੱਸਦੀ ਸੀ ਸਮਝੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ।
ਮਾਤਾ ਬਿਰਦ ਨਰਮ ਦੋ ਲੜਕੇ ਹੋ ਗਏ ਮਗਨ ਸ਼ਬਦ ਜਿਹਾ ਪੜ ਕੇ, ਸੋਹਣੇ ਖੜ ਕੇ ਬਾਹਰ ਵਿੱਚ ਖੜ ਕੇ ਖਾਣ ਆਉਣ ਮਚਾਉਂਦੇ ਰੌਲੇ ਜੇ, ਪੈਣ ਤਲਵਾਰਾਂ ਦੇ ਚੌਲੇ ਜੇ।
ਦਿੱਤੇ ਬਹੁਤ ਵਰਾਗੀ ਉਛਾਲੇ, ਫੜ ਢਾਲ ਸਬਰ ਦੀ ਟਾਲੇ, ਚੁੰਮ ਸੀਸ ਪਲੋਸ ਬਹਾਲੇ, ਗੱਲਾਂ ਦੱਸਦੀ ਸੀ ਸਮਝੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋਂ ਮੌਤ ਦੀਆਂ।
ਆਉਣਾ ਗੱਜ ਦੇ ਬਰਿਆਰ ਸਿਪਾਹੀ, ਨਾ ਕਿਸਮਤ ਦੇਵੇ ਡਾਹੀ, ਨਾ ਟਲਦਾ ਹੁਕਮ ਇਲਾਹੀ, ਕਦੇ ਭਾਣਾ ਸਿਰ ਤੋਂ ਟਲਣਾ ਨਾ, ਜਿਉਂਦੇ ਨਾਲ ਪਿਤਾ ਦੇ ਰਲਣਾ ਨਾ।
ਦੂਰੋਂ ਭਾਂਬੜ ਆਉਂਦੇ ਮੱਚਦੇ, ਮੈਨੂੰ ਲਾਲ ਕਦੇ ਨਾ ਪਚਦੇ, ਜੰਮ ਆਉਂਦੇ ਸੜਕ ਵਿੱਚ ਨੱਚਦੇ, ਤਲਵਾਰਾਂ ਚਮਕਣ ਬਹੁਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਦਿਲ ਕਰੋ ਬਹਾਦਰੋ ਤਕੜੇ, ਆਉਂਦੇ ਦਿਸਦੇ ਕਾਲ ਦੇ ਛਕੜੇ, ਤੁਹਾਨੂੰ ਪੁਲਿਸ ਖਾਨ ਦੀ ਪਕੜੇ, ਵਿੱਚ ਫੜ ਲੈ ਜਾਣ ਕਚਹਿਰੀ ਦੇ, ਸਿੱਧਾ ਹਿੱਕ ਵਿੱਚ ਵੱਜਿਓ, ਹਿੱਕ ਵਿੱਚ ਵੱਜਿਓ, ਹਿੱਕ ਵਿੱਚ ਵੱਜਿਓ ਵੈਰੀ ਦੇ।
ਹੋ ਕੇ ਗੁਰੂ ਕੀ ਫੌਜ ਵਿੱਚ ਭਰਤੀ ਜੀ, ਹੋ ਕੇ ਗੁਰੂ ਕੀ ਫੌਜ ਵਿੱਚ ਭਰਤੀ, ਗੱਜ ਗੱਜ ਕੇ ਹਲਾ ਦੋ ਧਰਤੀ, ਡਰੇ ਮਸਤ ਫੀਲ ਨਾ ਸ਼ਰਤੀ, ਸਿਰ ਅੰਕਸਾਂ ਵੱਜਣ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਕੀ ਮਾਣ ਬੇਗਾਨੀ ਖਲਦਾ, ਬਿਨ ਹੁਕਮ ਪਤਾ ਨਹੀਂ ਹਲਦਾ, ਰਹਿਣ ਕੱਟ ਕੇ ਮੁਸਾਫਰ ਚੱਲਦਾ, ਮੌਤ ਘਟੀ ਤੋਂ ਬਗੈਰਾ ਸੱਦਦੀ ਨਾ, ਰਤੀ ਘਟਦੀ ਨਾ ਤੇ ਤਿਲ ਵੱਧਦੀ ਨਾ।
ਲੜ ਨਿਕਲੇ ਲੱਗੀ ਅਗ ਝੱਲ ਨੂੰ, ਖਾਣ ਪੁੱਜਿਆ ਵਿਖਾਵੇ ਬਲ ਨੂੰ, ਲਹੂ ਡੋਲ ਧਰਮ ਦੀ ਬਲ ਨੂੰ, ਤੇ ਗਚਲ ਕਣ ਸੂਬੇ ਔਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਜਾ ਗੁੱਡੀਆਂ ਉਡਾ ਦਿਓ ਤਰ ਕੇ, ਭੁੱਖ ਅੱਖ ਨਾ ਝਮਕਿਓ ਡਰ ਕੇ, ਦੋਵੇਂ ਉੱਠ ਹੌਸਲੇ ਕਰਕੇ, ਜਾ ਕੇ ਭੇਟ ਚੜਾ ਦਿਓ ਸੀਸਾਂ ਨੂੰ, ਕਰੋ ਪਿਤਾ ਦੇ ਪਿਤਾ ਦੀਆਂ, ਪਿਤਾ ਦੇ ਪਿਤਾ ਦੀਆਂ, ਪਿਤਾ ਦੇ ਪਿਤਾ ਦੀਆਂ ਰੀਸਾਂ ਨੂੰ।
ਦੇਹੀ ਸਮਝ ਚਰੀ ਦੀ ਪੂਲੀ, ਥਾਪੀ ਮਾਰ ਕੇ ਚੜ ਜਿਓ ਸੂਲੀ, ਸੁਬ ਕਿਹੜੇ ਬਾਗ ਦੀ ਮੂਲੀ, ਗੱਲਾਂ ਦੱਸਦਾ ਫਿਰੇ ਅਹੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ।
ਬੰਬ ਵੱਜੇ ਨਾ ਨਿਕਲਨੇ ਕਰਚੇ, ਹਰ ਘਰ ਚ ਤੁਸਾਂ ਦੇ ਚਰਚੇ, ਕੱਲ ਲਿਖਣੇ ਅਖੀਰੀ ਪਰਚੇ, ਤੇ ਸਖਤ ਗਜਮੀ ਨੇਸ਼ਨ ਜੀ, ਵੜੋ ਹਿੰਦ ਦੇ ਬਜ਼ੁਰਗ ਸਟੇਸ਼ਨ ਜੀ।
ਦੇਵੇ ਚੰਗੀਆਂ ਨਹਿਤ ਸਲਾਹਾਂ ਜੀ, ਦੇਵੇ ਚੰਗੀਆਂ ਨਹਿਤ ਸਲਾਹਾਂ, ਪੁੱਤ ਇਹੋ ਜਿਹੀ ਦਲੇਰੀ ਚਾਹਾਂ, ਕਰੀ ਜਾਵੇ ਨਾ ਕਿਸੇ ਤੋਂ ਗਾਹਾਂ, ਗੱਲਾਂ ਜੁੜਨ ਮਸ਼ਹੂਰ ਕਹੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ ਮੌਤ ਦੀਆਂ, ਆਈਆਂ ਚਿੱਠੀਆਂ ਬਹਾਦਰੋ, ਚਿੱਠੀਆਂ ਬਹਾਦਰੋ, ਚਿੱਠੀਆਂ ਬਹਾਦਰੋ ਮੌਤ ਦੀਆਂ।